ਅੱਜ Budhlada ਵਿਖੇ ਭਾਗੀਰਥ ਸਿੰਘ ਮੀਨਾ, ਸੀਨੀਅਰ ਕਪਤਾਨ ਪੁਲਿਸ ਮਾਨਸਾ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਵਿੱਢੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੀ ਲੜੀ ਤਹਿਤ ਪੁਲਿਸ ਪ੍ਰਸ਼ਾਸਨ ਅਤੇ ਆਮ ਪਬਲਿਕ ਦੇ ਸਬੰਧਾਂ ਵਿੱਚ ਸੁਧਾਰ ਲਿਆਉਣ ਅਤੇ ਜਨਤਕ ਸਹਿਯੋਗ ਨੂੰ ਹੋਰ ਵਧਾਉਣ ਲਈ ਲੋਕਾਂ ਤੱਕ ਸਿੱਧੀ ਪਹੁੰਚ ਕਰਨ ਲਈ Budhlada ਵਿਖੇ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਨੂੰ ਸੰਬੋਧਨ ਕਰਦਿਆਂ ਹਰਜੀਤ ਸਿੰਘ I P S, Deputy Inspector General Police Bathinda Range ਨੇ ਕਿਹਾ ਕਿ ਪੰਜਾਬ ਸਰਕਾਰ ਨਸ਼ਿਆਂ ਨੂੰ ਖਤਮ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ, ਜਿਸ ਲਈ ਆਮ ਪਬਲਿਕ ਦਾ ਸਹਿਯੋਗ ਬੇਹੱਦ ਜ਼ਰੂਰੀ ਹੈ। ਉਨ੍ਹਾਂ ਕਿਹਾ ਕਿ ਨਸ਼ਿਆਂ ਦਾ ਆਦੀ ਵਿਅਕਤੀ ਆਪਣਾ ਜੀਵਨ ਹੀ ਨਹੀਂ ਖਰਾਬ ਕਰਦਾ, ਸਗੋਂ ਆਪਣੇ ਪਿੱਛੇ ਆਪਣੇ ਮਾਤਾ-ਪਿਤਾ, ਪਤਨੀ ਤੇ ਬੱਚਿਆਂ ਦਾ ਜੀਵਨ ਵੀ ਦੁਸ਼ਵਾਰ ਕਰ ਦਿੰਦਾ ਹੈ। ਪ੍ਰੋਗਰਾਮ ਨੂੰ ਸੰਬੋਧਨ ਕਰਦਿਆਂ ਹਲਕਾ ਵਿਧਾਇਕ ਬੁੱਧ ਰਾਮ ਨੇ ਕਿਹਾ ਕਿ ਅਜਿਹੇ ਪ੍ਰੋਗਰਾਮ ਪੁਲਿਸ ਪ੍ਰਸ਼ਾਸਨ ਅਤੇ ਆਮ ਪਬਲਿਕ ਦੇ ਸਬੰਧ ਹੋਰ ਗੂੜ੍ਹੇ ਕਰਨ 'ਚ ਬੇਹੱਦ ਸਹਾਈ ਹੁੰਦੇ ਹਨ। ਉਨ੍ਹਾਂ ਵੱਖ-ਵੱਖ ਪਿੰਡਾਂ ਦੇ ਪਤਵੰਤੇ ਸੱਜਣਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਪਿੰਡ ਵਾਸੀਆਂ ਸਮੇਤ ਨੌਜਵਾਨਾਂ, ਬੱਚਿਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਦੂਰ ਰਹਿਣ ਲਈ ਪ੍ਰੇਰਿਤ ਜ਼ਰੂਰ ਕਰਨ। ਐਸਐਸਪੀ ਮਾਨਸਾ ਨੇ ਪਬਲਿਕ ਨੂੰ ਵਿਸ਼ਵਾਸ ਦਿਵਾਉਂਦਿਆਂ ਦੱਸਿਆ ਕਿ ਨਸ਼ਿਆਂ ਦੀ ਰੋਕਥਾਮ ਲਈ ਪੰਜਾਬ ਪੁਲਿਸ ਹਰ ਸਮੇਂ ਵਚਨਬੱਧ ਹੈ ਅਤੇ ਜ਼ਿਲ੍ਹਾ ਅੰਦਰ ਪੁਲਿਸ ਵੱਲੋਂ ਵਿੱਢੀ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾਵੇਗਾ।
ਮੰਗਿਆ ਲੋਕਾਂ ਨੂੰ, ਇੱਕ ਮੌਕਾ ਭਗਵੰਤ ਮਾਨ ਦਿਓ, ਇੱਕ ਮੌਕਾ ਕੇਜਰੀਵਾਲ ਦਿਓ। ਤੁਸੀਂ ਮੌਕਾ ਦਿੱਤਾ, ਬਾਨਵੇਂ ਸੀਟਾਂ ਲਈਆਂ, ਮੁੱਖ ਮੰਤਰੀ ਸਾਹਿਬ ਪਹਿਲੇ ਵਾਰੀ ਆਪਣੇ ਇਲਾਕੇ ਦੇ ਬਣੇ।
ਜੋ ਪੰਜਾਬ ਸਰਕਾਰ ਵੱਲੋਂ ਇੱਕ ਮਾਰਚ ਸੇ ਯੁੱਧ ਨਸ਼ਾ ਦੇ ਵਿਰੁੱਧ ਜੋ ਮੁਹਿੰਮ ਛੇੜੀ ਗਈ ਸੀ, ਉਸ ਦੇ ਵਿੱਚ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਸ ਕੰਡਕਟ ਕਰਵਾਏ ਰਹੇ ਹੈਗੇ। ਉਹਨਾਂ ਦਾ ਜੋ ਮਕਸਦ ਹੈਗਾ ਮੀਟਿੰਗਾਂ ਦਾ, ਇੱਕ ਹੀ ਹੈਗਾ ਕਿ ਜੋ ਇਹ ਮੁਹਿੰਮ ਚੱਲੀ ਹੈ ਪੰਜਾਬ ਸਰਕਾਰ ਵੱਲੋਂ, उसमें ਪਬਲਿਕ ਦਾ ਸਾਥ ਚਾਹੀਦਾ ਹੈਗਾ। ਮਤਲਬ ਇਸ ਮੁਹਿੰਮ ਨੂੰ ਅਸੀਂ ਇੱਕ ਜਨ ਅੰਦੋਲਨ ਬਣਾਉਣਾ ਹੈਗਾ ਤਾਂ ਕਿ ਇਸ ਨੂੰ ਅਸੀਂ ਜੜ ਤੋਂ ਖਤਮ ਕਰ ਸकें। जैसे मेरे से पहले जिन्होंने बोला, ਦੱਸਿਆ ਹੈ ਕਿ ਜੋ ਇਹ आग हैगी ड्रग्स की या बीमारी हैगी, आज दूसरे के घर है तो कल ਸਾਡੇ ਘਰ ਵੀ ਲੱਗ ਸਕਦੀ ਹੈਗੀ। ਪਤਾ ਲੱਗਦਾ ਨਹੀਂ ਹੈਗਾ ਕਦੋਂ ਸਾਡੇ ਘਰ ਵਿੱਚ ਪ੍ਰਵੇਸ਼ ਕਰ ਜਾਏ। तो ਇਸ ਲਈ ਸਾਡੀ ਸਾਰਿਆਂ ਦੀ ਕਲੈਕਟਿਵਲੀ ਸਾਮੂਹਿਕ ਜ਼ਿੰਮੇਵਾਰੀ ਬਣ ਜਾਂਦੀ ਹੈਗੀ।
ਅੱਜ ਸਾ- ਸਾਡਾ ਜਿਹੜਾ ਪੰਜਾਬ ਪੁਲਿਸ ਦਾ ਸੰਪਰਕ ਅਭਿਆਨ ਹੈ, ਉਹਦੇ ਤਹਿਤ ਪਬਲਿਕ ਮੀਟਿੰਗ ਇੱਥੇ ਜਿਹੜਾ Budhlada ਵਿਖੇ ਕੀਤੀ ਗਈ ਹੈ, ਜਿਹਦੇ 'ਚ ਅੱਜ ਸਾਡੇ ਨਾਲ ਐਮਐਲਏ ਸਾਹਿਬ ਵੀ ਸ਼ਰੀਕ ਹੋਏ ਨੇ ਔਰ ਇੱਥੇ ਜਿਹੜਾ ਹੈਗਾ ਜਿੰਨੇ ਵੀ ਆਸ-ਪਾਸ ਦੇ ਪਿੰਡਾਂ ਦੇ ਔਰ ਸ਼ਹਿਰ ਦੇ ਮੰਨੇ ਪਰਮੰਨੇ ਵਿਅਕਤੀ ਨੇ, ਉਹਨਾਂ ਨੇ ਸਾਡੇ ਨਾਲ ਜਿਹੜਾ ਹੈਗਾ ਇਸ ਮੀਟਿੰਗ ਦੇ ਵਿੱਚ ਹਿੱਸਾ ਲਿਆ। ਔਰ ਸਾਡਾ ਜਿਹੜਾ ਮੁੱਖ ਉਦੇਸ਼ ਜਿਹੜਾ ਹੈਗਾ ਇਸ ਪਬਲਿਕ ਮੀਟਿੰਗ ਦਾ ਇਹ ਹੈ ਕਿ ਲੋਕਾਂ ਦੇ ਨਾਲ ਪੁਲਿਸ ਦੀ ਸਾਂਝ ਕਾਇਮ ਕਰਨਾ, ਤਾਂ ਕਿ ਲੋਕੀ ਬੇਝਿਜਕ ਬਿਨਾਂ ਕਿਸੇ ਜਿਹੜਾ ਹੈਗਾ ਸ਼ੱਕ ਸ਼ੁਬਾ ਦੇ ਸਾਨੂੰ ਇਨਫੋਰਮੇਸ਼ਨ ਦੇਣ, ਜਿਹਦੇ ਵਿੱਚ ਲੋਕਾਂ ਨੂੰ ਅਸ- ਸਾਨੂੰ ਪਤਾ ਚੱਲਿਆ ਕਿ ਉਹ ਪੁਲਿਸ ਨੂੰ ਇਨਫੋਰਮ ਕਰਨ ਦੇ ਵਿੱਚ ਵੀ ਗੁਰੇਜ਼ ਕਰਦੇ ਨੇ।
ਜਿਹੜੀ ਸਾਡੀ ਪਿਛਲੇ ਡੇਢ ਮਹੀਨੇ ਤੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਬਹੁਤ ਵਧੀਆ ਕੰਮ ਕਰਨ ਦੇ ਵਿੱਚ ਸਫਲ ਹੋਏ ਹਾਂ। ਪਿਛਲੇ ਮਹੀਨੇ ਜਿਹੜਾ ਹੈਗਾ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਲਗਭਗ ਦੋ ਸੌ ਦੇ ਕਰੀਬ ਐਫ ਆਈ ਆਰ ਜਿਹੜੀਆਂ ਹੈਗੀਆਂ ਨਸ਼ਾ ਤਸਕਰਾਂ ਦੇ ਵਿਰੁੱਧ ਦਰਜ ਹੋਈਆਂ ਔਰ ਉਹਦੇ ਵਿੱਚ ਦੋ ਸੌ ਪੰਜਾਹ ਦੇ ਕਰੀਬ ਜਿਹੜੇ ਨਸ਼ਾ ਤਸਕਰ ਨੇ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜੇ ਗਏ। ਔਰ ਇਸੇ ਮੁਹਿੰਮ ਦੇ ਤਹਿਤ ਜਿਹੜਾ ਹੈਗਾ ਸਾਡੀ ਜਿਹੜੀ ਇਹ ਸੰਪਰਕ ਮੀਟਿੰਗ ਹੈ, ਪਬਲਿਕ ਮੀਟਿੰਗ ਹੈ, ਉਹਦੇ ਵਿੱਚ ਵੀ ਲੋਕਾਂ ਦਾ ਜਿਹੜਾ ਸਹਿਯੋਗ ਲਗਾਤਾਰ ਜਾਰੀ ਰੱਖਣ ਲਈ ਜਿਹੜਾ ਹੈਗਾ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਦੇਖੋ, ਜਦੋਂ ਵੀ ਕੋਈ ਆਪਾਂ ਕੋਈ ਜਿਹੜੀ ਹੈਗੀ ਨਸ਼ਾ ਛੱਡਣਾ ਹੁੰਦਾ ਤਾਂ ਉਹਦੀ ਜਿਹੜੀ ਹੈਗੀ ਹੈ ਉਹ ਛੱਡਣ ਵਾਸਤੇ ਸਾਨੂੰ ਇੱਕ ਮੈਡੀਕੇਸ਼ਨ ਦੀ ਜ਼ਰੂਰਤ ਹੁੰਦੀ ਹੈ। ਔਰ ਉੱਥੇ ਜਦੋਂ ਜਿਵੇਂ ਹੀ ਜਿਹੜਾ ਹੈਗਾ ਆਸੇ-ਪਾਸੇ ਦੇ ਏਰੀਆ ਦੇ ਵਿੱਚ ਨਸ਼ੇ ਦੀ ਕੁਆਂਟਿਟੀ ਘਟਦੀ ਹੈ, ਜਦੋਂ ਉਹ ਜਿਹੜਾ ਮਿਲਣਾ ਬੰਦ ਹੋ ਜਾਂਦਾ ਤਾਂ ਲੋਕਾਂ ਦਾ ਜਿਹੜਾ ਹੈਗਾ ਸਿਹਤ ਵਿਭਾਗ ਦੇ ਜਿਹੜੇ ਡੀ ਐਡਿਕਸ਼ਨ ਸੈਂਟਰ ਨੇ ਜਾਂ ਓਟ ਸੈਂਟਰ ਨੇ, ਉੱਥੇ ਉਹਨਾਂ ਦਾ ਜਿਹੜੀ ਹੈਗੀ ਤਾਦਾਦ ਵਧਣ ਲੱਗ ਜਾਂਦੀ ਹੈ। ਇਹ ਜਿਹੜਾ ਹੈਗਾ ਇੱਕ ਪ੍ਰੋਸੈਸ ਜਿਹੜਾ ਜੋ ਡੀ ਐਡਿਕਸ਼ਨ ਦਾ ਹੈ, ਉਹਦੇ ਤਹਿਤ ਜਿਹੜਾ ਇਹ ਸਾਨੂੰ ਦੇਖਣ ਦੇ ਵਿੱਚ ਮਿਲਦਾ। ਇਹਦੇ ਵਿੱਚ ਸਾਨੂੰ ਇਹ ਚਾਹੀਦਾ ਹੈਗਾ ਕਿ ਜਿਹੜਾ ਸਮਾਜ ਦਾ ਸਹਿਯੋਗ ਜਿਹੜਾ ਹੈਗਾ ਉਹ ਲਗਾਤਾਰ ਮਿਲਦਾ ਰਹੇ। ਜਿਹੜੇ ਪਿੰਡਾਂ ਦੇ ਅਤੇ ਵਾਰਡ ਦੇ ਵਿੱਚ ਜਿਹੜੀਆਂ ਡਿਫੈਂਸ ਕਮੇਟੀਜ਼ ਬਣਾਈਆਂ, ਉਹ ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਕਿ ਇਹ ਓਟ ਸੈਂਟਰ ਨੇ ਅਤੇ ਜਿਹੜੇ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰ ਨੇ, ਉੱਥੇ ਕਿਸੇ ਵੀ ਕਿਸਮ ਦੀ ਜਿਹੜੀਆਂ ਨਸ਼ੀਲੀਆਂ ਗੋਲੀਆਂ ਵਾਂਗ ਜਿਹੜੇ ਦਵਾਈ ਨੂੰ ਵੇਚਣਾ ਸਟਾਰਟ ਕਰ ਦਿੰਦੇ ਨੇ, ਉਹਦੇ ਬਾਰੇ ਦੇ ਵਿੱਚ ਪੁਲਿਸ ਨੂੰ ਜਿਹੜਾ ਹੈਗਾ ਇਨਫੋਰਮ ਕਰਨ ਤਾਂ ਕਿ ਪੁਲਿਸ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰ ਸਕੇ।
ਆਪਣੇ ਮਾਨਸਾ ਜ਼ਿਲ੍ਹੇ ਕਿੰਨੇ ਸੈਂਟਰ ਬਣਾਏ ਨੇ ਜੀ ਨਸ਼ਾ ਛੁਡਾਊ, ਜੋ ਉਹਨਾਂ ਨੂੰ ਤੋੜ ਲੱਗਦੀ ਹੈ ਨਸ਼ਾ ਛੁਡਾਉਣ ਨੂੰ?
ਮਾਨਸਾ ਦੇ ਵਿੱਚ ਚੌਦਾਂ ਦੇ ਕਰੀਬ ਜਿਹੜੇ ਨੇ ਡੀ ਐਡਿਕਸ਼ਨ ਸੈਂਟਰ ਨੇ ਔਰ ਇਹਦੇ ਵਿੱਚ ਇੱਕ ਜਿਹੜਾ ਸੈਂਟਰ ਹੈਗਾ ਉਹ ਗਵਰਮੈਂਟ ਦਾ ਹੈਗਾ, ਜਿਹਦੇ ਵਿੱਚ ਕਿ ਲਗਭਗ ਤੀਹ ਬੈੱਡ ਦੀ ਕਪੈਸਿਟੀ ਹੈ। ਉਹਦੇ ਵਿੱਚ ਤੁਸੀਂ ਹੈਲਥ ਡਿਪਾਰਟਮੈਂਟ ਤੋਂ ਵੀ ਕਨਫਰਮ ਕਰ ਸਕਦੇ ਹੋ। ਔਰ ਇਹਦੇ ਵਿੱਚ ਜਿਹੜਾ ਹੈਗਾ ਫ੍ਰੀ ਜਿਹੜਾ ਹੈਗਾ ਜਿਹੜਾ ਗੌਰਮੈਂਟ ਵੱਲੋਂ ਜਿਹੜਾ ਹੈਗਾ ਵਿਅਕਤੀ ਨੂੰ ਜਿਹੜਾ ਨਸ਼ਾ ਛੁਡਾਇਆ ਜਾਂਦਾ, ਸਿਵਾਏ ਜਿਹੜੇ ਬੇਸਿਕ ਟੈਸਟ ਨੇ, ਜਿਹਦੇ 'ਚ ਕਿ ਆਪਾਂ ਕਿਸੇ ਵੀ ਜਿਹੜਾ ਹੈਗਾ ਨਸ਼ਾ ਕਰਨ ਵਾਲੇ ਵਿਅਕਤੀ ਨੂੰ ਭਰਤੀ ਕਰਨ ਸਮੇਂ ਕਰਦੇ ਹਾਂ, ਉਹਦੇ ਵਿੱਚ ਮਾਮੂਲੀ ਇੱਕ ਹਜ਼ਾਰ ਰੁਪਏ ਦਾ ਸ਼ਾਇਦ ਕੋਸਟ ਆਉਂਦੀ ਹੈ। ਉਸ ਤੋਂ ਇਲਾਵਾ ਜਿਹੜਾ ਹੈਗਾ ਸਾਰੀ ਮੈਡੀਕੇਸ਼ਨ ਜਿਹੜੀ ਹੈ ਉਹਦੇ ਵਿੱਚ ਫ੍ਰੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ।
ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਅੱਜ ਉਸ ਦੀ ਲੜੀ ਵਜੋਂ ਸਰਦਾਰ ਹਰਜੀਤ ਸਿੰਘ ਜੀ ਆਈਪੀਐਸ, ਡੀਆਈਜੀ ਬਠਿੰਡਾ ਰੇਂਜ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਸਾਡੇ ਐਸਐਸਪੀ ਸਾਹਿਬ ਪਹੁੰਚੇ ਨੇ, ਬਗੀਰ ਸਿੰਘ ਜੀ ਮੀਨਾ ਆਈਪੀਐਸ, ਸਾਰੀ ਪੁਲਿਸ ਖੜੀ ਹੈ। ਦੇਖੋ, ਇਹ ਕਈ ਫਰੰਟ ਲਾਈਨਾਂ ਦੇ ਉੱਤੇ ਕਈ ਕੰਪੋਨੈਂਟ ਤੇ ਕੰਮ ਕਰਨਾ ਪੈਂਦਾ ਹੈ। ਜਿੱਥੇ ਡੀ ਐਡਿਕਸ਼ਨ ਸੈਂਟਰ ਨੇ, ਉਹ ਪਰਿਵਾਰ ਜਿਹੜਾ ਭਲਾਈ ਵਿਭਾਗ ਹੈ, ਹੈਲਥ ਡਿਪਾਰਟਮੈਂਟ ਕੰਮ ਕਰ ਰਿਹਾ ਹੈ। ਰੀਹੈਬਿਲਿਟੇਸ਼ਨ ਸੈਂਟਰ ਨੇ, ਉਹ ਪੰਜਾਬ ਸਰਕਾਰ ਕਰ ਰਹੀ ਹੈ, ਪੂਰਾ ਕੰਮ ਕਰ ਰਹੀ ਹੈ। ਉੱਥੇ ਆਪਣਾ ਮਾਨਸਾ ਦੇ ਵਿੱਚ ਖਿਆਲਾ ਸ਼ੁਰੂ ਕੀਤਾ ਹੋਇਆ। ਜਿਹੜਾ ਫਰੰਟ ਲਾਈਨ ਤੇ ਯੋਧੇ ਕੰਮ ਕਰਦੇ ਆ ਸਾਡੇ ਇਸ ਯੁੱਧ ਦੇ ਵਿੱਚ, ਉਹ ਸਾਡੀ ਪੰਜਾਬ ਪੁਲਿਸ ਹੈ, ਕਿਉਂਕਿ ਇਹਨਾਂ ਕੋਲੇ ਐਫ ਆਈ ਆਰ ਕਰਨ ਦਰਜ ਕਰਨ ਦੀ ਪਾਵਰ ਹੁੰਦੀ ਹੈ, ਇਹਨਾਂ ਕੋਲੇ ਉਹਨਾਂ ਨੂੰ ਸਜ਼ਾ ਦੇਣ ਦੀ ਪਾਵਰ ਹੁੰਦੀ ਹੈ, ਇਹਨਾਂ ਫੜਨ ਦੀ ਪਾਵਰ ਹੁੰਦੀ ਹੈ, ਇਹਨਾਂ ਕੋਲ ਵਹੀਕਲ ਨੇ, ਆਪਣਾ ਇੱਕ ਪੂਰਾ ਇਨਫਰਾਸਟ੍ਰਕਚਰ ਹੈ ਜੋ ਪੰਜਾਬ ਸਰਕਾਰ ਨੇ ਮੁਹੱਈਆ ਕਰਾਇਆ ਰਿਹਾ। ਤਾਂ ਸਾਰਿਆਂ ਨਾਲੋਂ ਵੱਡਾ ਜਿਹੜਾ ਕੰਮ ਹੈ, ਚੈਲੰਜਿੰਗ ਜੋਬ ਹੈ, ਉਹ ਸਾਡੀ ਪੰਜਾਬ ਪੁਲਿਸ ਦਾ ਹੈ। ਔਰ ਮੈਂ ਸਾਡੇ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਜ਼ਿਲ੍ਹਾ ਮਾਨਸਾ ਦੇ ਵਿੱਚ, ਰੇਂਜ ਦੇ ਵਿੱਚ ਹਰਜੀਤ ਸਿੰਘ ਦੀ ਅਗਵਾਈ ਹੇਠ ਦੇ ਵਿੱਚ ਜਿਹੜਾ ਫਰੰਟ ਲਾਈਨ ਤੇ ਯੋਧੇ ਕੰਮ ਕਰ ਰਹੇ ਨੇ ਸਾਡੇ ਪੰਜਾਬ ਪੁਲਿਸ ਦੇ, ਮੈਂ ਸਲਾਮ ਕਰਦਾ ਉਹਨਾਂ ਨੂੰ। ਜ਼ਰੂਰ ਸਾਨੂੰ ਬਹੁਤ ਜਲਦੀ ਅਸੀਂ ਇਸ ਮੁਹਿੰਮ ਦੇ ਵਿੱਚ ਜੇਤੂ ਹੋ ਕੇ ਨਿ- ਨਿਕਲਾਂਗੇ। ਹਾਰੇਗਾ ਨਸ਼ਾ, ਜਿੱਤੇਗਾ ਪੰਜਾਬ।